ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ Devgan ਫੈਮਿਲੀ ਨੇ ਇੱਕ ਅਨਾਉਂਸਮੈਂਟ ਕੀਤੀ ਸੀ ਕਿ ਉਹਨਾਂ ਨੇ ਡਾਕੂਆਂ ਦਾ ਮੁੰਡਾ 3 ਮੂਵੀ ਦੀ ਪ੍ਰਮੋਸ਼ਨ ਲਈ, ਹੈ ਨਾ, ਦੇਵ ਖਰੋੜ ਵੀਰ ਜੀ ਤੇ ਬਾਣੀ ਭੈਣ ਹੋਣੀ ਤੇ ਡਾਕੂਆਂ ਦਾ ਮੁੰਡਾ 3 ਮੂਵੀ ਜੋ ਆ ਰਹੀ ਹੈ, ਉਸ ਦੀ ਪ੍ਰਮੋਸ਼ਨ ਲਈ ਸਾਰੇ ਆ ਰਹੇ ਆ ਤੇ ਉਹ ਗ੍ਰੈਂਡ ਵਾਕ ਵਿਖੇ ਵੀ ਸਾਰੇ ਉਹਨਾਂ ਨੂੰ ਮਿਲਣਗੇ। ਤੇ ਉਹਨਾਂ ਨੇ ਇੱਕ ਹੋਰ ਅਨਾਉਂਸ ਕੀਤੀ ਸੀ ਕਿ ਜਿਨ੍ਹਾਂ ਨੇ ਵੀ ਸਾਨੂੰ ਮਿਲਣਾ ਹੋਇਆ, ਬਹੁਤ ਲੋਕ ਸਾਨੂੰ ਕਹਿ ਰਹੇ ਆ ਕਿ ਅਸੀਂ ਤੁਹਾਨੂੰ ਮਿਲਣਾ, ਸਾਥੋਂ ਮਿਲਿਆ ਨਹੀਂ ਜਾਂਦਾ, ਉਹ ਸਾਰੇ ਗ੍ਰੈਂਡ ਵਾਕ ਵਿਖੇ ਆਓ ਤੇ ਸਾਨੂੰ ਉੱਥੇ ਆ ਕੇ ਮਿਲੋ। ਤੇ ਸਾਰੇ ਜਾਣੇ ਉੱਥੇ ਪਹੁੰਚੇ, ਖੂਬ ਰੌਣਕਾਂ ਲੱਗੀਆਂ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਸਾਰੀ ਵੀਡੀਓ ਦੇਖਣ ਨੂੰ ਮਿਲੂਗੀ ਕਿ ਉੱਥੇ ਉਹਨਾਂ ਨੇ ਸਾਰੀ ਡਾਕੂਆਂ ਦਾ ਮੁੰਡਾ 3 ਦੀ ਸਾਰੀ ਟੀਮ ਉੱਥੇ ਪਹੁੰਚੀ, Devgan ਫੈਮਿਲੀ ਦੀ ਸਾਰੀ ਟੀਮ ਉੱਥੇ ਪਹੁੰਚੀ। ਉੱਥੇ ਇੰਨਾ ਇਕੱਠ ਸੀ, ਉਹ ਸਾਰਾ ਇਕੱਠ Devgan ਫੈਮਿਲੀ ਦੇ ਕਰਕੇ ਤੇ ਦੇਵ ਖਰੋੜ ਵੀਰ ਜੀ ਉਹਨਾਂ ਦੇ ਕਰਕੇ ਹੀ ਹੋਇਆ ਵਾ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ ਬਹੁਤ ਸਾਰੇ ਲੋਕ ਇੱਦਾਂ ਦੇ ਸੀ ਜਿਨ੍ਹਾਂ ਨੂੰ Devgan ਫੈਮਿਲੀ ਦੇ ਨਾਲ ਮਿਲਣ ਦਾ ਮੌਕਾ ਮਿਲਿਆ, ਕਿਉਂਕਿ ਉਹਨਾਂ ਦੀ ਹਰ ਇੱਕ ਵੀਡੀਓ ਦੇ ਉੱਤੇ ਇਹੀ ਕਮੈਂਟ ਆਉਂਦੇ ਸੀ ਕਿ ਅਸੀਂ ਤੁਹਾਨੂੰ ਮਿਲਣਾ, ਤੁਹਾਨੂੰ ਕਿਵੇਂ ਮਿਲਿਆ ਜਾਊਗਾ, ਕਿਵੇਂ ਮਿਲਿਆ ਜਾਊਗਾ। ਫਿਰ ਉਹਨਾਂ ਨੇ ਇੱਕ ਅਨਾਉਂਸ ਕੀਤੀ ਸੀ ਕਿ ਅਸੀਂ ਆ ਰਹੇ ਹਾਂ ਗ੍ਰੈਂਡ ਵਾਕ ਵਿਖੇ, ਤੁਸੀਂ ਸਾਰੇ ਆਓ, ਉੱਥੇ ਆਪਾਂ ਮਿਲਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ। ਸੋ ਬਹੁਤ ਸਾਰੇ ਫੈਨਸ ਨੇ ਉਹਨਾਂ ਨੂੰ ਪਿਆਰ ਦਿੱਤਾ, ਹੈ ਨਾ। ਰੱਬ ਇਹਨਾਂ ਨੂੰ ਖੂਬ ਤਰੱਕੀਆਂ ਦੇਵੇ, ਕਿਉਂਕਿ ਇਹ ਜੇ ਜ਼ਿੰਦਗੀ ਹੈ ਨਾ, ਬੰਦਾ ਸੋਚਦਾ ਜਿੱਥੇ ਉਹਨਾਂ ਨੂੰ ਲੱਖਾਂ ਦੁਨੀਆ ਦੇ ਵਿੱਚੋਂ ਲੱਖਾਂ ਕਰੋੜਾਂ ਲੋਕ ਪਿਆਰ ਕਰਦੇ ਆ। ਦੇਖੋ, 10 ਲੱਖ ਬੰਦਾ ਉਹਨਾਂ ਦਾ ਸਬਸਕ੍ਰਾਈਬਰ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੀ ਹੈ, ਤੇ ਉਹਨਾਂ ਦੀ ਹਰ ਇੱਕ ਵੀਡੀਓ ਵੀ ਮਿਲੀਅਨ ਦੇ ਵਿੱਚ ਗਈ ਵੀ ਆ। 10 ਲੱਖ ਬੰਦਾ ਹੀ ਨਹੀਂ, ਸਿਰਫ ਕਰੋੜਾਂ ਦੇ ਵਿੱਚ ਲੋਕ ਉਹਨਾਂ ਦੇ ਫੈਨ ਆ ਜੋ ਉਹਨਾਂ ਨੂੰ ਮਿਲਣਾ ਚਾਹੁੰਦੇ ਸੀ, ਪਰ ਜੋ ਕਿ ਲੁਧਿਆਣੇ ਦੇ ਸੀ, ਆਸ-ਪਾਸ ਸੀਗੇ ਲੁਧਿਆਣੇ ਤੋਂ, ਉਹ ਉਹਨਾਂ ਨੂੰ ਕੱਲ੍ਹ ਮਿਲ ਪਾਏ ਆ, ਹੈ ਨਾ। ਤੇ ਬਾਕੀ ਉਹਨਾਂ ਨੇ ਇਹ ਵੀ ਕਿਹਾ ਕੋਈ ਗੱਲ ਨਹੀਂ, ਜਲਦੀ ਆਪਾਂ ਤੁਹਾਨੂੰ ਮਿਲਾਂਗੇ। ਜੋ ਵੀ ਇੱਦਾਂ ਦੀ ਪ੍ਰਮੋਸ਼ਨ ਜਦੋਂ ਕਰਿਆ ਕਰਨਗੇ ਜਾਂ ਕਿਤੇ ਆਇਆ ਜਾਇਆ ਕਰਨਗੇ, ਉਹ ਕਹਿੰਦੇ ਅਸੀਂ ਅਨਾਉਂਸ ਕਰਿਆ ਕਰਾਂਗੇ ਤੇ ਆਪਾਂ ਸਾਰਿਆਂ ਨੂੰ ਇੱਕ ਇੱਕ ਵਾਰ ਮਿਲਣ ਦਾ ਮੌਕਾ ਜ਼ਰੂਰ ਦੇਵਾਂਗੇ। ਤੇ ਉੱਥੇ ਉਹਨਾਂ ਨੂੰ ਬਹੁਤ ਹੀ ਵਧੀਆ welcome ਕੀਤਾ ਉਹਨਾਂ ਦਾ, ਤੇ ਉੱਥੇ ਉਹਨਾਂ ਨੇ ਮੂਵੀ ਦੀ ਪ੍ਰਮੋਸ਼ਨ ਵੀ ਕੀਤੀ, ਹੈ ਨਾ। ਤੇ ਦੇਵ ਖਰੋੜ ਵੀ ਤੇ ਬਾਣੀ ਭੈਣ ਹੋਰਾਂ ਨੇ ਸਾਰੇ ਆਏ ਉੱਥੇ, ਸਾਰੀ ਟੀਮ ਨੇ ਆ ਕੇ ਉੱਥੇ ਖੂਬ ਰੌਣਕਾਂ ਲਾਈਆਂ। ਤੇ Devgan ਫੈਮਿਲੀ ਲਈ ਇੰਨਾ ਪਿਆਰ ਵੇਖ ਕੇ, ਦੇਵ ਖਰੋੜ ਵੀਰ ਹੋਰਾਂ ਤੇ ਬਾਣੀ ਭੈਣ ਲਈ ਇੰਨਾ ਪਿਆਰ ਵੇਖ ਕੇ ਮਨ ਬਹੁਤ ਖੁਸ਼ ਹੋਇਆ, ਕਿਉਂਕਿ ਉੱਥੇ Devgan ਫੈਮਿਲੀ ਦੇ ਨਾਲ ਜੋ ਕੰਮ ਕਰਦੀ ਸਾਰੀ ਟੀਮ ਵੀ ਉੱਥੇ ਪਹੁੰਚੀ ਸੀਗੀ। ਤੇ ਆਪਾਂ ਤੁਹਾਨੂੰ ਤੁਸੀਂ ਇਹ ਦੇਖ ਹੀ ਰਹੇ ਹੋ, ਅਰਮਾਨ ਮਲਿਕ ਵੀ ਉੱਥੇ ਪਹੁੰਚੇ ਆ, ਹਨਾ, ਸਾਰੇ ਹੀ ਉੱਥੇ ਪਹੁੰਚੇ ਆ। ਤੇ ਸੋ ਵੇਖ ਕੇ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਵਾ, ਹਨਾ, ਕਿਉਂਕਿ ਇਹੋ ਜਿਹਾ ਜੋ ਟਾਈਮ ਹੁੰਦਾ ਵਾ, ਹਨਾ, ਇਹ ਹਰ ਕਿਸੇ ਦੇ ਕਰਮਾਂ ਦੇ ਵਿੱਚ ਨਹੀਂ ਹੁੰਦਾ, ਕਿਉਂਕਿ ਇਹ ਕੋਈ ਕੋਈ ਹੁੰਦਾ ਵਾ ਜੋ ਇਸ ਮੁਕਾਮ ਤੱਕ ਪਹੁੰਚਦਾ ਵਾ। ਤੇ Devgan ਫੈਮਿਲੀ ਇਸ ਮੁਕਾਮ ਤੱਕ ਪਹੁੰਚ ਗਈ ਆ। ਸੋ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ, ਹਨਾ, ਕਿ ਆਪਣੇ ਲਈ ਇੰਨੇ ਵਧੀਆ ਕੰਟੈਂਟ ਬਣਾਉਂਦੇ ਆ। ਤੇ ਇੱਕ ਗੱਲ ਹੋਰ ਕਿ ਉਹ ਜਲਦੀ ਹੀ ਦਾਣਾ ਪਾਣੀ ਮੂਵੀ ਦੇ ਵਿੱਚ ਉਹ ਤੁਹਾਨੂੰ ਦੇਵ ਖਰੋੜ ਵੀ ਤੇ ਬਾਣੀ ਭੈਣ ਮਿਲਣਗੇ। ਉਹਨਾਂ ਦੀ ਵੀਡੀਓ ਚੱਲ ਸ਼ੂਟ ਹੋਈ ਆ ਵੀਡੀਓ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸ਼ਾਇਦ ਐਪੀਸੋਡ ਆ ਹੀ ਜਾਵੇ ਕਿ ਮਿੰਦੋ ਭੈਣ ਦੇ ਨਾਲ ਜਲਦੀ ਹੀ ਦੇਵ ਖਰੋੜ ਵੀਰ ਜੀ ਤੇ ਬਾਣੀ ਭੈਣ ਜਲਦੀ ਹੀ ਉਹ ਵੀਡੀਓ ਦੇ ਵਿੱਚ ਆਉਣਗੇ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।